ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy Farm Moga ਤੇ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ। ਜਿਨ੍ਹਾਂ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਉੱਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਸ਼ਹਿਰ ਜਗਰਾਉਂ, ਜ਼ਿਲ੍ਹਾ ਬਾਈ ਨੂੰ ਲੁਧਿਆਣਾ ਪੈਂਦਾ ਏ।
ਉਹ ਜੇਰ ਜਾਣਾ।
ਜਿਹੜੇ ਕੋਲੋਂ ਵੀਡੀਓ ਬਣਾ ਰਹੇ, ਵਪਾਰ ਦਾ ਬਾਈ ਕੰਮ ਕਰਦੇ ਆ। ਰੂਟੀਨ 'ਚ ਹੀ ਪਸ਼ੂ ਆਉਂਦੇ ਰਹਿੰਦੇ ਤੇ ਰੂਟੀਨ 'ਚ ਹੀ ਆਪਣੇ ਚੈਨਲ ਤੇ ਵੀਡੀਓ ਆਉਂਦੀ ਰਹਿੰਦੀ। ਤਿਆਰ ਐਨੀਮਲ ਸੇਲ ਆ ਜੀ, ਦੋ ਸੂਏ ਸਵਾਏ ਆ, ਦੋ ਗੱਭਣਾਂ। ਜਾਣਕਾਰੀ ਪ੍ਰੋਪਰ ਬਾਈ ਤੋਂ ਲੈ ਲਾਂਗੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਬਈ ਜਸਪਾਲ ਸਿੰਘ, ਪਿੰਡ ਕੋਠੇ ਖਜੂਰਾ, ਸ਼ਹਿਰ ਜਗਰਾਉਂ ਜੀ, ਜ਼ਿਲ੍ਹਾ ਲੁਧਿਆਣਾ ਜੀ।
ਮੋਬਾਈਲ ਨੰਬਰ ਜੀ?
ਸਤਾਨਵੇਂ ਸੱਤ ਸੌ ਚੁਰਾਨਵੇਂ ਅਠਾਸੀ ਦੋ ਸੌ ਤਿਰਾਸੀ ਜੀ।
ਠੀਕ ਆ, ਜਿਹੜੀ ਬਈ ਆਪਾਂ ਪਰਸੋਂ ਚੌਥੇ ਚਾਰ ਨਗਾਂ ਦੀ ਵੀਡੀਓ ਪਾਈ, ਬੈਠ ਗਿਆ ਮਾਲ
ਹਾਂਜੀ ਵੀਰੇ, ਵਿਕ ਗਿਆ ਜੀ, ਇੱਕ ਘੰਟੇ ਦੇ ਵਿੱਚ ਵਿੱਚ ਸਾਰਾ ਮਾਲ ਵਿਕ ਗਿਆ ਵੀਰੇ।
ਸਾਰਾ? ਕਿੰਨੇ ਕੁ ਫੋਨ ਆਏ?
ਫੋਨ ਵੀਰੇ ਬਹੁਤ ਆਏ, ਤਕਰੀਬਨ ਬਾਹਰਾਂ ਨਹੀਂ ਤਾਂ ਦੋ ਢਾਈ ਸੌ ਫੋਨ ਆਇਆ ਸੀ।
ਠੀਕ ਹੈ ਜੀ, ਇੱਕ ਨੰਬਰ ਤੋਂ ਬਾਈ ਸ਼ੁਰੂ ਕਰ ਲਾਂਗੇ। ਸੂਆ ਕਿੰਨਵਾਂ ਜੀ?
ਇਹ ਦੂਜਾ ਸੂਆ ਜੀ।
ਕਦੋਂ ਸੂਈ ਹੈ?
ਇਹ ਵੀਰੇ ਕੱਲ ਸ਼ਾਮ ਦੀ ਸੂਈ ਆ ਜੀ।
ਬੱਚਾ ਕੀ ਹੈ?
ਬੱਛਾ ਜੀ। ਹਾਂਜੀ, ਜੇਰ ਡਨ ਆ ਜੀ।
ਜੇਰ ਡਨ ਹੈ। ਜਿਹੜਾ ਹੁਣ ਭਾਂਡੇ ਵਾਲਾ ਬੌਲਾ ਕਿੰਨਾ?
ਇਸ ਟਾਈਮ ਹੋਊਗਾ ਜੀ ਬੋਲਾ ਪੰਦਰਾਂ ਲੀਟਰ ਦੇ ਥੱਲੇ।
ਜੋਕ ਕੇ ਦੇ ਦਾਂਗੇ?
ਹਾਂਜੀ ਹਾਂਜੀ, ਜੇ ਕੋਈ ਦੋ ਤਿੰਨ ਚਲੋ, ਤਿੰਨ ਦਿਨ ਚਲੋ ਵੀ ਤਸੱਲੀ ਕਰੇ, ਰੱਜ ਗਈ ਆਪਦੀ।
ਠੀਕ ਹੈ ਜੀ, ਥਣਾਂ ਦੀ ਓਕੇ ਹੈ ਜੀ?
ਓਕੇ ਆ ਜੀ, ਪੂਰੀ ਓਕੇ।
ਤੋਰ ਕੇ ਦਿਖਾ ਦੀ। ਸੂਆ ਦੂਜਾ ਜੀ, ਗਰਮੀਆਂ ਦਾ ਤੋਹਫਾ, ਕ੍ਰੋਸ ਅੰਗ ਆ ਜੀ। ਕੱਲ ਸੂਈ ਆ, ਮਗਰ ਬੱਚਾ ਬੱਚਾ ਏ। ਪੰਦਰਾਂ ਕਿਲੋ ਨੈਟ ਬੌਲਾ ਤਿਆਰ ਆ। ਮੈਂ ਹਰੇਕ ਵੀਡੀਓ 'ਚ ਕਹਿੰਦਾ ਹੁੰਨਾ ਬਈ ਤੁਸੀਂ ਪੈਸੇ ਲਾਉਣੇ ਆ, ਤੁਹਾਡਾ ਹੱਕ ਆ। ਦੋ ਟਾਈਮ ਚਵਾਈ ਕਰ ਲਿਓ, ਚਾਰ ਕਰ ਲਿਓ, ਚਾਹੇ ਛੇ ਕਰ ਲਿਓ। ਕੱਦ ਕਾਠ ਦੀ ਵੀ ਚੰਗੀ ਆ ਜੀ। ਬਾਕੀ ਗਰਮੀ ਵਾਲਾ ਨਗ ਆ ਜੀ। ਥਣਾਂ ਦੇ ਸਾਈਜ਼ ਬਹੁਤ ਸੋਹਣੇ ਆ, ਮੱਝਾਂ ਵਰਗਾ ਥਣ। ਪੰਦਰਾਂ ਕਿਲੋ ਨੈਟ ਬੌਲਾ ਤਿਆਰ ਆ। ਤਸੱਲੀ ਤੁਸੀਂ ਕਰਨੀ ਆ। ਦੋ ਟਾਈਮ ਚੋ ਲਿਓ, ਚਾਰ ਚੋ ਲਿਓ, ਚਾਹੇ ਛੇ ਚੋ ਲਿਓ ਜੀ।
ਲਓ ਜੀ,
ਚੈੱਕ ਕਰੋ, ਥਣ ਬਹੁਤ ਚੰਗਾ ਲੱਗਿਆ।
ਬਸ।
ਥਣ ਗਾਈਆਂ 'ਚ ਬਹੁਤ ਘੱਟ ਮਿਲਦਾ। ਬਾਈ ਕਹਿੰਦਾ ਚਵਾਈ ਕਰਕੇ ਦਿਖਾ ਦਿੰਨੇ ਆ। ਐਨ ਮੋਟੀ ਗੰਨੇ ਵਾਲੀ ਧਾਰ ਮਗਰਲੇ ਥਣਾਂ 'ਚ ਮਾਰਦੀ ਬਾਈ। ਲਓ ਜੀ, ਥਣਾਂ ਵਾਲੇ ਪਾਸੋਂ ਤਾਂ ਬੇਫਿਕਰ ਹੋ ਕੇ ਆ ਜਾਓ। ਬਾਕੀ ਠੀਕ ਹੈ, ਲਓ ਜੀ, ਚੈੱਕ ਕਰੋ, ਰੱਸਾ ਤਾਂ ਉੱਪਰ ਹੀ ਆ ਤੇ ਚਾਹੇ ਵਿਹੜੇ ਦੇ ਵਿਚਾਲੇ ਬਹਿ ਕੇ ਚੋਈ ਚੱਲਿਓ, ਆਹੀ ਨਹੀਂ ਕਰਮ ਵਾਲੀ ਭੱਜ
ਤੇ ਮੂਹਰੇ ਨੂੰ ਬਾਈ ਖੁੱਲੀ ਖੜੀ ਆ, ਇੰਨੀ ਕੁ ਠੰਡੀ ਆ ਨਾ, ਸੀਲ ਸਾ ਲੱਗ ਗਿਆ ਕਰਮਾਂ ਵਾਲੀ। ਇਹ ਨੀ ਗਾ ਜੀ ਲੱਤ ਸਾਈਡ ਕਰੂਗੀ, ਦੇਖੋ ਚਾਹੇ ਇੱਧਰ ਦੀ ਬਹਿ ਜਾਓ ਵੀਰੇ, ਪੂਰੇ।
ਪੁੱਠੇ ਪਾਸੇ ਦੀ ਬਹਿ ਜਾਓ, ਜਿੱਧਰ ਦੀ ਮਰਜ਼ੀ ਬਹਿ ਜਾਓ, ਬੱਚਾ ਛੱਡਣ ਦੀ ਵੀ ਨੀ ਲੋੜ ਆ। ਲਓ ਜੀ, ਇੱਕ ਮਿੰਟ ਤੁਹਾਨੂੰ ਦਿਖਾ ਦਿੰਦੇ। ਚਲੋ ਕੋਈ ਨੀ, ਇੱਧਰਲੇ ਪਾਸੇ ਕਰ ਲਾ। ਸੀਲ ਸਲਾਗ ਪੂਰੀ ਆ, ਥਣਾਂ ਦੇ ਸਾਈਜ਼ ਸੋਹਣੇ ਆ, ਗੈਪ ਤੇ ਲੱਗੇ ਹੋਏ ਆ, ਹੱਥੀਂ ਚਵਾਈ ਵਾਲਾ ਥਣ ਆ। ਫਿਕਸ ਅਡਰ ਆ, ਚਾਹੇ ਚਾਰ ਸੂਏ ਸੂਪੇ ਅਡਰ ਨਾ ਖਰਾਬ ਕਰੂਗੀ, ਅਵਰ ਫਿਕਸ ਹੀ ਰਹੂਗਾ। ਕੱਟ ਵਾਲਾ ਹਵਾਨਾ ਦੇਖ ਸਕਦੇ ਹੋ ਤੁਸੀਂ। ਬਾਕੀ ਬਈ ਦੁੱਧ ਦਾ ਮੱਝਾਂ ਵਰਗਾ ਹੀ ਹੋਣਾ, ਫੈਟ ਚੰਗੀ ਆਉਣੀ ਹੈ, ਤੋਹਫਾ ਹੀ ਹੈ ਜੀ ਇੱਕ ਹਿਸਾਬ ਦਾ ਗਰਮੀ ਦਾ।
ਮੁੱਲ ਬਾਈ ਜਾਇਜ਼ ਲੈਣ ਦੇ ਨਾਲ।
ਮੁੱਲ ਬਾਈ ਪੈਂਹਠ ਹਜ਼ਾਰ ਚ ਬਾਈ ਛੋੜ ਛੱਪਾ ਹੀ ਹੋਣਾ ਜੀ।
ਕੱਲਾ ਛੋੜ ਛੱਪਾ ਹੀ ਹੋਣਾ।
ਛੋੜ ਛੱਪਾ ਹੀ ਹੋਣਾ ਵੀਰੇ।
ਟੈਕਸੀ ਆ ਜੀ।
ਫੈਕਸੀ ਹੈ ਜੀ, ਫੈਕਸੀ ਹੈ। ਕੋਈ ਬਾਹਰ ਪੇਟ ਵਾਲਾ ਫੋਨ ਨਾ ਲਾ ਵੀ ਟਾਈਮ ਨਾ ਖਰਾਬ ਕਰੋ ਜੀ।
ਠੀਕ ਹੈ ਜੀ। ਠੀਕ ਹੈ ਜੀ। ਬਾਈ ਕਹਿੰਦਾ ਟਾਈਮ ਨਾ ਖਰਾਬ ਕਰੇ, ਨਾਲੇ ਮੇਰਾ ਨਾਲੇ ਆਪਦਾ। ਟੈਕਸ ਪ੍ਰਾਈਸ ਆ ਜੀ।
ਦੁੱਧ ਬਾਈ ਬੱਚੀ ਬਾਈ ਤੇਈ ਕਿਲੋ ਬੜੇ ਆਰਾਮ ਨਾਲ ਪਾਊਗੀ।
ਠੀਕ ਹੈ ਜੀ। ਦੁੱਧ ਬਾਈ ਦੱਸਦਾ ਬਾਈ ਤੇਈ ਕਿਲੋ ਖੁੱਲਾ ਪਾ ਜੂਗੀ। ਬਾਕੀ ਐਡੇ ਹਵਾਨੇ ਵਾਲੇ ਨੂੰ ਕੋਈ ਬਾਹਲਾ ਵੀ ਨਹੀਂ, ਬਾਈ ਤੇਈ ਕਿਲੋ ਪੰਦਰਾਂ ਕਿਲੋ ਦਾ ਬੌਲਾ ਤਿਆਰ ਆ ਜੀ, ਤੇ ਬਾਈ ਤੇਈ ਕਿਲੋ ਦਾ ਆਰਾਮ ਨਾਲ ਹੀ ਪਾ ਜਾਂਦਾ। ਗਰਮੀ ਰਹਿਤ ਗਾਂ ਕਹਿ ਸਕਦੇ ਆਪਾਂ। ਦੋ ਨੰਬਰ ਬਾਈ, ਇਹਦੀ ਕੀ ਡਿਟੇਲ ਆ ਜੀ?
ਇਹ ਵੀਰੇ ਦੋ ਦਾ ਚਾਰ ਦੰਦ ਬੱਚਾ ਜੀ ਇਹ।
ਮੂੰਹ ਤੋਂ ਚਾਰ ਦੰਦ ਦਾ, ਸੂਆ ਜੀ ਪਹਿਲਾ।
ਹਾਂਜੀ, ਪਹਿਲਾ ਸੂਆ ਜੀ ਇਹਦਾ।
ਠੀਕ ਹੈ ਜੀ। ਕਦੋਂ ਸੂਈ ਹੈ ਜੀ ਇਹ?
ਇਹ ਵੀਰੇ ਕੱਲ ਸ਼ਾਮ ਦੀ ਸੂਈ ਹੈ ਜੀ ਇਹ।
ਬੱਚਾ ਕੀ ਦਿੱਤਾ?
ਬੱਚਾ ਜੀ।
ਇਹਦੇ ਮਗਰ ਵੀ ਬੱਚਾ ਹੀ।
ਹਾਂਜੀ।
ਠੀਕ ਆ ਬਾਈ। ਜਿਹੜਾ ਹੁਣ ਇਹਦੇ ਥੱਲੇ ਬੋਲਾ ਕਿੰਨਾ ਤਿਆਰ ਆ?
ਇਹ ਥੱਲੇ ਬੱਚੀ ਦੇ ਹੋ ਗਏ ਇਸ ਟਾਈਮ ਬਾਰਾਂ ਕਿਲੋ ਬੋਲਾ।
ਬਾਰਾਂ ਕਿਲੋ ਬੋਲਾ ਜੀ।
ਹਾਂਜੀ, ਪੂਰੀ ਵਧੀਆ ਚਵਾਈ ਹੈ ਜੀ।
ਥਣਾਂ ਦੀ ਡੰਨ ਠੀਕ ਹੈ, ਇਹ ਵੀ ਤੋੜ ਕੇ ਦਿਖਾ ਦੇ। ਦੰਦ ਪਟਾ ਲੂਗੀ ਕਿ ਜਿਹੜਾ ਲੈ ਕੇ ਜਾਊ ਆਪੇ ਚੈੱਕ ਕਰ ਲੇਗੀ।
ਹਾਂਜੀ ਹਾਂਜੀ ਵੀਰੇ, ਹਾਂਜੀ।
ਜੇ ਪੱਟਦੀ ਆ ਤਾਂ ਆਪਾਂ ਦਿਖਾ ਦਿੰਦੇ ਆ ਜੀ।
ਲਓ ਜੀ,
ਲਓ ਜੀ, ਮੂੰਹ ਤੋਂ ਚਾਰ ਦੰਦ ਕਹਿਣ ਦੀ ਗੱਲ ਨਹੀਂ, ਓਰੀਜਨਲ ਚਾਰ ਦੰਦ ਆ ਜੀ।
ਆ ਜਾ ਪੁੱਤ।
ਬਾਕੀ ਕਰੋਸ ਅੰਗ ਆ ਜੀ, ਦੇਖ ਸਕਦੇ ਹੋ ਤੁਸੀਂ। ਦੋਨੇ ਗਰਮੀ ਦੇ ਤੋਹਫੇ ਆ। ਨੈਟ ਕਿੰਨਾ ਬੋਲਾ ਦੱਸਿਆ ਸੀਗਾ ਜੀ?
ਬਾਈ ਬਾਰਾਂ ਲੀਟਰ ਤਿਆਰ ਆ ਜੀ।
ਬਾਰਾਂ ਲੀਟਰ ਤਿਆਰ ਆ ਜੀ, ਤਸੱਲੀ ਤੁਸੀਂ ਕਰਨੀ ਆ।
ਕੋਈ ਦੋ ਡੰਗ ਚੋ ਲਵੇ, ਤਿੰਨ ਡੰਗ ਚੋ ਲਵੇ, ਆਪਣੀ ਗਾਰੰਟੀ ਆ, ਤਸੱਲੀ ਆਪਣੇ ਘਰ ਦੀ ਆ ਜੀ। ਠੀਕ ਆ, ਅਗਲੇ ਨੇ ਤਸੱਲੀ ਜਾਨਵਰ ਤੇ ਰੁਪਈਏ ਲਾਉਣੇ, ਆਪਦੀ ਤਸੱਲੀ ਕਰਕੇ ਲੈ ਕੇ ਜਾਵੇ।
ਸਹੀ ਗੱਲ, ਸਹੀ ਗੱਲ ਹੈ ਜੀ। ਬਾਈ ਕਹਿੰਦਾ ਤਸੱਲੀ ਆਪਣੇ ਘਰ ਦੀ, ਅਗਲੇ ਨੇ ਥੱਬਾ ਰੁਪਈਆਂ ਦਾ ਲਾਉਣਾ ਬਾਈ, ਆਪਦੀ ਤਸੱਲੀ ਜ਼ਰੂਰ ਕਰਕੇ ਲੈ ਜੇ ਬਾਈ ਦੇ ਘਰੇ। ਫੈਕਸ ਸੈਟਰ ਦੀ ਇਹ ਹੈ, ਕਿੰਨਾ ਕੁ ਪਾਜੂ ਬਾਈ ਦੁੱਧ ਇਹ?
ਦੁੱਧ ਬਾਈ ਪਾਊ ਬੱਚੀ ਪੰਦਰਾਂ ਤੋਂ ਅਠਾਰਾਂ ਦੇ ਵਿੱਚ ਵਿੱਚ ਜੀ,
ਬਾਕੀ ਸੇਵਾ।
ਬਾਕੀ ਯਾਰ ਗਰਮੀ ਦਾ ਟਾਈਮ ਆ ਬਾਈ,
ਸੇਵਾ ਬਾਜੀ।
ਸਹੀ ਗੱਲ ਹੈ ਜੀ।
ਗਰਮੀ ਦੇ ਵਿੱਚ ਤਾਂ ਇਹਨਾਂ ਦੀ ਜ਼ਿਆਦਾ ਚੀਜ਼ ਲੱਗਦੀ ਆ।
ਕੇਅਰ ਕਰੂ ਬਾਈ, ਜਿੰਨੀ ਕੋਈ ਸੇਵਾ ਕਰ ਲੂਗਾ ਓਨਾ ਦੁੱਧ ਲੈ ਲੂਗਾ। ਥਣਾਂ ਦੇ ਸਾਈਜ਼ ਸੋਹਣੇ ਆ, ਗੈਪ ਤੇ ਲੱਗੇ ਹੋਏ, ਹੱਥੀਂ ਚਵਾਈ ਵਾਲਾ ਥਣ ਆ।
ਹਾਂਜੀ,
ਬਾਕੀ ਬਾਈ ਦੇ ਘਰੇ ਆ ਕੇ ਆਪਦੀ ਦੋ ਟਾਈਮ ਤਿੰਨ ਟਾਈਮ ਮਿਲਕਿੰਗ ਕਰ ਲਿਓ। ਮਗਰ ਬੱਚਾ ਇਹਦੇ ਵੀ ਬੱਚਾ, ਇਹਦਾ ਮੁੱਲ ਬਈ
ਮੁੱਲ ਬਾਈ ਇਹਦਾ ਅਠਵੰਜਾ ਹਜ਼ਾਰ ਚ ਛੋੜ ਛੱਪੇ ਕਰਾਂਗੇ ਜੀ।
ਪੰਜਾ ਟੈਕਸ ਹੀ ਹੈ ਜੀ।
ਹਾਂਜੀ ਹਾਂਜੀ।
ਠੀਕ ਹੈ ਜੀ। ਅਠਵੰਜਾ ਹਜ਼ਾਰ ਰੁਪਏ ਚ ਬਾਈ ਕਹਿੰਦਾ ਛੋੜ ਛੱਪਾ ਹੀ ਕਰਾਂਗੇ, ਜਿਹਨੂੰ ਜਚੂਗੀ ਕਨੈਕਟ ਬਾਈ ਨਾਲ ਕਰ ਸਕਦੇ ਆ। ਅੱਗੇ ਬਈ ਤਿੰਨ ਨੰਬਰ ਨਗੀਨਾ ਪੀਸ ਹੈ ਜੀ, ਚੈੱਕ ਕਰੋ। ਜਿਹੜੀ ਹਾਈਟ ਦੀ ਗੱਲ ਆ, ਕਈ ਵੀਰਾਂ ਦੇ ਨਾ ਮੈਸੇਜ ਆਉਂਦੇ ਹੁੰਦੇ ਆ, ਹਾਈਟ ਚੈੱਕ ਕਰੋ।
ਹਾਈਟ ਤਾਂ ਵੀਰੇ ਫੁੱਲ ਵੱਡੀ ਆ, ਲੋ ਫੁੱਲ ਵੱਡੀ ਹਾਈਟ ਆ।
ਲਓ ਜੀ, ਚੈੱਕ ਕਰੋ। ਲਗਭਗ ਸਾਰੀਆਂ ਗਾਈਆਂ ਦੇ ਪੰਜ ਫੁੱਟ ਦੇ ਆਸੇ-ਪਾਸੇ ਆ ਹਨਾ ਬਾਈ, ਕੋਈ ਮਾੜੀ ਮੋਟੀ ਥੱਲੇ ਹੋਊ, ਕੋਈ ਤਾਂ ਹੋਊ, ਜਾਣੀ ਅੰਦਾਜ਼ਾ ਤੁਸੀਂ ਪੰਜ ਕੁ ਫੁੱਟ ਦਾ ਮੰਨ ਕੇ ਆ ਜਾਓ।
ਇਹ ਹਾਂਜੀ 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 ਵੀਰੇ। ਹਾਂਜੀ
ਛੋਟੀਆਂ ਨਹੀਂ ਆਪਾਂ ਇਹਨੂੰ ਕਹਿ ਸਕਦੇ, ਜਿਹੜੀਆਂ ਆਪਾਂ ਘਰੇ ਰੱਖਦੇ ਹੁੰਦੇ ਨੋਰਮਲ ਗਾਵਾਂ, ਉਹ ਚੀਜ਼ ਆ। ਹੁਣ ਫਾਰਮ ਵਾਲੀ ਵੀ ਨਹੀਂ ਕਹਿ ਸਕਦੇ ਕਿਉਂਕਿ ਫਾਰਮ ਵਾਲਿਆਂ ਦਾ ਹਾਈ ਲੈਵਲ ਦਾ ਕੰਮ ਹੋ ਜਾਂਦਾ ਹੈ।
ਹਾਂਜੀ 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 ਹਾਂਜੀ।
ਘਰੇਲੂ ਦੇ ਹਿਸਾਬ ਨਾਲ ਪੂਰੀਆਂ ਟੌਪ ਦੀਆਂ ਆ। ਨਗੀਨਾ ਪੀਸ ਦੀ ਡਿਟੇਲ ਬਾਈ ਕੀ ਆ ਜੀ?
ਇਹ ਵੀਰੇ ਦੂਜੇ ਸੂਏ ਆ ਜੀ।
ਦਿਨ ਕਿੰਨੇ ਲੈਂਦੀ ਹੈ ਬਾਈ?
ਦਿਨ ਵੀਰੇ ਹਜੇ ਪੰਦਰਾਂ ਬਾਕੀ ਆ ਜੀ।
ਸੀਮਾ ਰਿਕਾਰਡ ਪੱਕਾ ਜੀ ਇਹ ਵੀ ਏਦਾਂ ਲੱਗਿਆ।
ਇਹਦੇ ਇਹ ਵੀ ਇਸ ਦਾ ਲੱਗਿਆ ਜੀ।
ਆਪ ਕਿਹੜੇ ਦੀ ਆ?
ਆਪ ਦਾ ਨਹੀਂ ਵੀਰੇ ਯਾਰ ਪਤਾ, ਨਹੀਂ ਪਤਾ ਯਾਰ।
ਸਾਲ ਦਾ ਨਹੀਂ ਪਤਾ, ਠੀਕ ਆ। ਦਿਨ ਪੰਦਰਾਂ ਪਏ ਆ ਬਈ, ਕਿੰਨਾ ਕੁ ਪਾ ਜੂ?
ਦਿਨ ਪੰਦਰਾਂ ਪਏ ਆ ਵੀਰੇ। ਵੀਰੇ ਪਲੂਣ ਨੇ ਚਵਾਇਆ ਨੇ ਬੱਤੀ ਤੇਤੀ ਕਿਲੋ ਜੀ।
ਜਾਊ, ਚਲੋ ਗਰਮੀ ਆ, ਇਹਨਾਂ ਦਾ
ਜੇ ਬਾਹਰ ਦਾ ਕਹਿਣ ਸੇ ਗਰਮੀ ਆ, ਜਾਣੀ ਕਿ ਪੈਂਤੀ ਤੋਂ ਪਲੱਸ ਫਿਰ ਵੀ ਜਾਣ ਦਾ ਹੱਕ ਆ ਜੀ।
ਸੇਵਾ ਵਾਲਾ ਬੰਦਾ ਚਾਹੀਦਾ। ਖੂਬਸੂਰਤੀ ਦਾ ਅੰਤ ਕੋਈ ਨਹੀਂ, ਤੋੜ ਕੇ ਦਿਖਾ ਦਿਓ ਵੀਰ ਮਾੜਾ ਜਿਹਾ।
ਪਾਣੀ ਬਹੁਤ ਆ। ਬਾਕੀ ਸਭ ਬੜੀ ਚੰਗੀ ਆ।
ਬਾਕੀ ਵੇਟ, ਵਜਨ, ਵਜੂਦ ਵਾਲੀ ਆ ਜੀ। ਫੇਸ ਕੁਆਲਿਟੀ ਚੈੱਕ ਕਰੋ, ਕਹਿਣ ਦੀਆਂ ਗੱਲਾਂ ਨਹੀਂ ਜੀ। ਖੂਬਸੂਰਤੀ ਘਰੇ ਖੜੀ ਵੀ ਚੰਗੀ ਲੱਗੂਗੀ। ਤੇ ਪਹਿਲੇ ਸੂਏ ਬੱਤੀ ਤੇਤੀ ਲੀਟਰ ਚਵਾਇਆ ਵਾ, ਜਿਹੜੇ ਹਿਸਾਬ ਨਾਲ ਬੋਡੀ ਸਟਰਕਚਰ ਆ, ਪਲੀ ਆ ਜੀ, ਹਵਾਨਾ ਚਵਾਇਆ ਵੀ ਹੋ ਸਕਦਾ, ਕੋਈ ਬਾਹਲਾ ਨਹੀਂ। ਐਤਕੀ ਯਾਰ ਸੇਵਾ ਦਾ ਹਜੇ ਤਾਂ ਤਿਆਰੀ ਸ਼ੁਰੂ ਆ। ਤੇ ਹਵਾਨੇ ਤੇ ਨਾ ਵੇਣ 'ਚ ਦੇਖ ਸਕਦੇ ਹੋ ਜੀ ਤੁਸੀਂ, ਐਂ ਰੱਸੇ ਵਾਂਗੂ ਫਿਰਦੀਆਂ ਬਈ ਚਾਰੇ ਪਾਸੇ। ਤੇ ਜਿਹੜੀ ਮੁੱਢ ਚੋਂ ਆਉਂਦੀ ਆ ਗੁੱਟ ਵਰਗੀ ਸਟਰੋਂਗ ਆਉਂਦੀ ਆ, ਤੇ ਕੱਲੀ ਕੱਚੀ ਕੱਚੀ ਆ। ਹਵਾਨਾ ਤੁਸੀਂ ਮੰਨ ਲਿਓ ਬਈ ਸਟਾਰਟ ਹੀ ਕੀਤਾ ਬਣਾਉਣਾ, ਜਿੱਦੇ ਦਿਨਾਂ ਤੇ ਆ ਗਈ ਉਹਦੇ ਤਾਂ ਤੁਰਨ 'ਚ ਵੀ ਪ੍ਰੋਬਲਮ ਪੈਣੀ ਆ। ਹੋ ਸਕਦਾ ਸੂਣ ਤੋਂ ਪਹਿਲਾਂ ਚੋਣੀ ਪੈ ਜੇ ਤਾਂ ਚੋਣੀ ਪੈ ਜੇ, ਕਿਉਂਕਿ ਝੋਲ ਹਵਾਨੇ ਦੀ ਬਹੁਤ ਆ, ਖੂਬਸੂਰਤੀ ਬਹੁਤ ਆ। ਬਾਕੀ ਵਾਲ ਢਿੱਲਾਂ ਬਹੁਤ ਪਈਆਂ ਨੇ ਜੀ। ਥਣ ਕੱਲਾ ਕੱਲਾ ਨਿਖੜਵਾ, ਹੱਥੀ ਚਵਾਈ ਵਾਲਾ, ਹੱਥੀ ਚੋਣੀ ਹੱਥੀ ਚੋ ਲਿਓ, ਮਸ਼ੀਨ ਤੇ ਲਾਉਣੀ ਹੈ ਮਸ਼ੀਨ ਤੇ ਲਾ ਲਿਓ ਜੀ, ਜਿਵੇਂ ਮਰਜ਼ੀ ਕਰ ਲਿਓ ਜੀ।
ਸੀਲ ਸਲੱਗ ਬਹੁਤ ਆਈ ਕਰਮਾਂ ਵਾਲੀ।
ਇਹਦਾ ਬਾਈ ਅੱਜ ਕੱਚੀ ਦਾ ਮੁੱਲ
ਇਹਦਾ ਵੀਰੇ ਮੁੱਲ ਆਪਾਂ ਫੋਨ ਤੇ ਕਰਾਂਗੇ ਜੀ।
ਫੋਨ ਤੇ ਕਰਾਂਗਾ, ਉਹ ਕੱਚੀ।
ਜੀ ਹਾਂਜੀ।
ਅੱਜ ਦਾ ਮੁੱਲ ਹੋਰ ਹੋਊਗਾ, ਜਿੱਦੇ ਤਿਆਰ ਹੋਊਗੀ ਉਹਦੇ ਮੁੱਲ ਹੋਰ ਹੋਊਗਾ। ਮੁੱਲ ਇਹਦਾ ਬਾਈ ਫੋਨ ਤੇ ਕਰ। ਅੱਗੇ ਬਾਈ ਚਾਰ ਨੰਬਰ, ਇਹਦੀ ਕੀ ਡਿਟੇਲ ਆ ਜੀ?
ਇਹ ਵੀਰੇ ਚਾਰ ਦੰਦ ਬੱਚਾ।
ਮੂੰਹ ਤੋਂ ਚਾਰ ਦੰਦ ਦਾ ਸੂਆ, ਪਹਿਲਾ ਸੂਆ, ਠੀਕ ਆ ਬਾਈ।
ਹਾਂਜੀ, ਪਹਿਲਾਂ ਹੀ ਸੂਣਾ ਜੀ ਹਜੇ। ਹਾਂਜੀ।
ਕਿੰਨੇ ਟਾਈਮ ਦੀ ਕੱਚੀ ਹੈ ਜੀ?
ਇਹ ਵੀਰੇ ਹਜੇ ਰਹਿੰਦੇ ਦਸ ਦਿਨ ਦੇ।
ਡੇਟ ਮੁਤਾਬਕ ਦੱਸ ਪਏ ਆ ਬਾਈ।
ਹਾਂਜੀ।
ਦਾ ਹਵਾਨਾ ਬਣਾਉਣ ਹੀ ਲੱਗੀ ਆ, ਇਹ ਵੀ ਤੋੜ ਕੇ ਦਿਖਾ ਦਿਓ। ਰੰਗ ਪ੍ਰਿੰਟ ਦੀ ਚੰਗੀ ਆ, ਕ੍ਰੋਸ ਅੰਗ ਆ ਜੀ ਇਹ ਵੀ, ਗਰਮੀਆਂ ਦਾ ਤੋਹਫਾ। ਕ੍ਰੋਸ ਅੰਗ ਦਾ ਫਾਇਦਾ ਇਹ ਹੋ ਜਾਂਦਾ ਵੀ ਜਿਹਨੇ ਘਰੇ ਰੱਖਣੀ ਆ ਉਹਦੇ ਲਈ ਲਾਹੇਵੰਦ ਆ। ਜਿਵੇਂ ਬਾਈ ਦਾ ਤਾਂ ਫਾਰਮ ਦਾ ਕੰਮ ਆ, ਬਾਈ ਨੂੰ ਬਰੀਡ ਤੇ ਜ਼ਿਆਦਾ ਬੈਨੀਫਿਟ ਰਹੂਗਾ। ਜਿਹਨੇ ਘਰੇ ਰੱਖਣੀ ਆ ਉਹਨੂੰ ਕ੍ਰੋਸ ਅੰਗ ਦਾ ਬੈਨੀਫਿਟ ਆ, ਕਿਉਂਕਿ ਕੱਲੀ ਕੇਰੀ ਗਾਂ ਹੁੰਦੀ ਆ ਜੀ। ਇੱਕ ਤਾਂ ਸਾਂਭ ਸੰਭਾਲ ਸੌਖੀ ਆ, ਇੱਕ ਦੁੱਧ ਇਹਨਾਂ ਦਾ ਮੱਝਾਂ ਵਰਗਾ ਹੀ ਹੋਣਾ, ਫੈਟ ਚੰਗੀ ਆਉਣੀ ਆ। ਚਾਰ ਹੀ ਥਣ ਆ, ਫੋਟ ਨਹੀਂ ਛਾਂਗ ਨਹੀਂ, ਫੋਟ ਛਾਂਗ ਕਿਸੇ ਵੀ ਗਾਂ ਦੇ ਨਹੀਂ। ਕੱਲਾ ਕੱਲਾ ਨਿਖੜਵਾ ਮੰਜੇ ਤੇ ਪਾਵਿਆਂ ਵਾਂਗੂ ਥਣ ਲੱਗਿਆ ਵਾ। ਸੀਲ ਸਲੱਗ ਦਾ ਅੰਤ ਕੋਈ ਨਹੀਂ, ਚਾਹੇ ਜਵਾਕ ਖਿੱਚੀ ਫਿਰਨ ਜੀ। ਕਿੰਨਾ ਕੁ ਪਾਜੂ ਬਈ ਦੁੱਧ?
ਦੁੱਧ ਵੀਰੇ ਪਾ ਦੂ ਬੱਚੀ ਪਹਿਲੇ ਸੂਏ ਵੀਹ ਤੋਂ ਪਲੱਸ।
ਠੀਕ ਹੈ। ਮੁੱਲ ਬਈ
ਮੁੱਲ ਇਹਦੇ ਵੀਰੇ ਫੋਨ ਤੇ ਕਰਾਂਗੇ ਜੀ ਵੀਰੇ।
ਫੋਨ ਤੇ ਕਰ ਲਾਂਗੇ। ਮੁੱਲ ਇਹਦਾ ਵੀ ਬਾਈ ਕਹਿੰਦਾ ਫੋਨ ਤੇ ਕਰ ਲਾਂਗੇ, ਕਿਉਂਕਿ ਕਰਮਾਂ ਦੀਆਂ ਕੱਚੀਆਂ ਜੀ, ਜਿੱਥੇ ਤਿਆਰ ਹੋ ਗਈਆਂ ਉੱਥੇ ਮੁੱਲ ਹੋਰ ਹੋਣਗੇ। ਨਗੀਨੇ ਪੀਸ ਹੀ ਆ, ਦੰਦਾਂ 'ਚ ਨਵਾਂ ਹਾਣ ਆ। ਬਾਕੀ ਜਿਹਨੂੰ ਜਚਣਗੇ ਐਨੀਮਲ, ਨੰਬਰ ਬਾਈ ਦਾ ਸਕਰੀਨ ਤੇ ਚੱਲਦਾ ਰਹਿਣਾ। ਮੇਰੀ ਸਪੈਸ਼ਲ ਬੇਨਤੀ ਆ ਕਿ ਤਸੱਲੀ ਤੁਸੀਂ ਕਰਨੀ ਆ ਵੀਰ, ਪੈਸੇ ਤੁਸੀਂ ਲਾਉਣੇ ਆ, ਹੱਕ ਆ ਤੁਹਾਡਾ, ਆਪਦੀ ਤਸੱਲੀ ਪਰ ਕਰਕੇ ਲੈ ਕੇ ਜਾਓ। ਧੰਨਵਾਦ।